ਮੈਂ ਵਿਆਹੀ ਆ ਤੋਤੀ ਪਿੰਡ, ਉੱਥੋਂ ਮੈਂ ਆਈ ਆ ਆਪਦੇ ਘਰ ਪੇਕਿਆਂ ਦੇ। ਮੇਰੀ ਮੰਮੀ ਘਰੋਂ ਆਈ, ਇਹਨੇ ਰੋਟੀ ਖਾਧੀ, ਪਾਣੀ ਪੀਤਾ ਏ। ਘਰੋਂ ਮੈਂ ਰੱਖੜੀਆਂ ਲੈ ਕੇ ਦਿੱਤੀਆਂ ਨੇ, ਸਹੀ ਸਲਾਮਤ ਸੋਹਣਾ ਸੂਟ ਨਵਾਂ ਉਹਨੇ ਪਾਇਆ ਸਵਾਗ। ਤੇ ਫਿਰ ਪੋਤਰੇ ਨੂੰ ਕਹਿਣ ਲੱਗੀ, ਸਾਨੂੰ ਡਡਵਿੰਡੀ ਛੱਡ ਆਓ। ਉਹ ਡਡਵਿੰਡੀ ਮੇਰਾ ਭਤੀਜਾ ਲਾਹ ਗਿਆ ਏ। ਬਾਅਦ ਚ ਡਡਵਿੰਡੀਓਂ ਆ ਇਹ ਲਾਹ ਕੇ ਆ ਗਿਆ ਤੇ ਕਿੰਨੇ ਮਿੰਟ ਪਏ ਨੇ?
10 ਮਿੰਟ ਹੋਏ।
10 ਮਿੰਟ ਹੋਏ ਨੇ ਅਜੇ ਛੱਡੀ ਨੂੰ। ਤੇ ਮਗਰੋਂ ਫੋਨ ਸਾਨੂੰ ਆ ਗਿਆ ਵੀ ਏਦਾਂ ਲੱਤ ਟੁੱਟ ਗਈ ਹੈ। ਫਿਰ ਅਸੀਂ ਉੱਥੋਂ ਹੀ ਭੱਜਿਆ, ਫੁੱਫੀ ਭਤੀਜਾ ਮੋਟਰਸਾਈਕਲ ਤੇ ਆਉਂਦਿਆਂ ਨੂੰ ਦੁਨੀਆ ਖੜੀ ਸੀ, ਉਹਨਾਂ ਬਿਠਾਇਆ ਸੀ, ਸਿਰਫ ਉਹਨਾਂ ਕੁਰਸੀ ਜਿਹੀ ਤੇ ਬਿਠਾਇਆ ਸੀ, ਉੱਦਾਂ ਹੀ ਬੈਠੀ ਸੀ। ਤੇ ਹਾਦਸਾ ਜਾਣੀ ਕਿ ਰੱਛ ਸੀ ਬਹੁਤ ਜ਼ਿਆਦਾ, ਉਹਨੇ ਮੈਨੂੰ ਮਾੜਾ ਦੱਸਿਆ, ਕਹਿੰਦੀ ਰੱਛ ਸੀ ਜ਼ਿਆਦਾ।
ਹਾਦਸਾ ਕਿੱਦਾਂ ਵਾਪਰਿਆ?
ਮੈਂ ਕਿਹਾ ਕਿੱਦਾਂ ਬੀਬੀ ਤੇਰੇ ਤੇ ਕਿੱਦਾਂ ਚੜ੍ਹ ਗਈ ਬੱਸ? ਕਹਿੰਦੀ ਰੱਛ ਸੀ, ਰੱਛ ਚੜ੍ਹਿਆ ਨਹੀਂ ਗਿਆ, ਦੁਨੀਆ ਭੱਜ ਕੇ ਚੜ੍ਹ ਗਈ ਹੋਣੀ, ਉਹ ਕੀ ਪਤਾ ਕੋਈ ਵੱਜ ਗਿਆ ਹੋਣਾ ਉਹਦੇ ਵਿੱਚ ਨਾਲ, ਉਹਦੇ ਕੋਲ ਚੜ੍ਹਿਆ ਨਹੀਂ, ਉਹ ਥੱਲੇ ਨੀਚੇ ਡਿੱਗ ਪਈ। ਤੇ ਉਹਦੀ ਜਦੋਂ ਡਿੱਗ ਪਈ ਤੇ ਉਹਦੇ ਨਾਲ ਹੀ ਉੱਤੇ ਟਾਇਰ ਬੱਸ ਚੜ੍ਹ ਗਈ ਆ। ਨਾਲ ਹੀ ਜਾਂ ਏਦਾਂ ਲੱਤ ਲੰਮੀ ਰਹਿ ਗਈ ਹੋਣੀ ਤੇ ਏਦਾਂ ਡਿੱਗ ਪਈ ਹੋਣੀ ਤੇ ਬੱਸ ਦੇ ਥੱਲੇ ਲੱਤ ਹੋਣੀ ਤੇ ਉੱਤੋਂ ਟਾਇਰ ਚੜ੍ਹ ਗਿਆ। ਉਹਨਾਂ ਇਹ ਥੱਲੇ ਨਹੀਂ ਵੇਖਿਆ, ਇੱਕ ਜੀ ਰਹਿੰਦਾ ਵੀ, ਇਹ ਵੀ ਨਹੀਂ ਉਹਨਾਂ ਧਿਆਨ ਮਾਰਿਆ ਬੱਸ ਵਾਲਿਆਂ। ਇਹ ਤਾਂ ਦੇਖ ਹੀ ਸਕਦੇ ਸਨ, ਇੱਕ ਹੋਰ ਸਾਡਾ ਰਹਿੰਦਾ ਵੀ ਅਸੀਂ ਉਹਨੂੰ ਵੀ ਚੜ੍ਹਾ ਲਈਏ। ਨਾ, ਉਹਨਾਂ ਉਹਨੂੰ ਨਹੀਂ ਚੜ੍ਹਾਇਆ, ਉਹ ਉੱਤੇ ਬੱਸ ਚੜ੍ਹਾ ਦਿੱਤੀ। ਏਡੇ ਅੰਨ੍ਹੇ ਨੇ ਸਰਕਾਰੀਆਂ ਵਾਲੇ, ਸਰਕਾਰੀ ਬੱਸ ਇਸੇ ਕਾਰਨ ਲਈ ਚੜ੍ਹਾ ਕੇ ਉੱਤੇ ਦੁਨੀਆਦਾਰੂ ਨੂੰ ਮਾਰਨ ਵਾਸਤੇ ਸਰਕਾਰੀ ਬੱਸਾਂ ਰੱਖੀਆਂ।
ਮੁੜ ਕੇ ਚਲ ਗਿਆ ਉੱਥੋਂ ਡਰਾਈਵਰ?
ਨਾ, ਹਾਂਜੀ, ਪਹਿਲਾਂ ਉੱਥੇ ਸੀ, ਬਾਅਦ ਚ ਹੁਣ ਚਲੇ ਗਿਆ।
ਮੌਕੇ ਤੇ ਹੀ ਚਲੇ ਗਏ ਸੀ।
ਬਾਅਦ
ਤੇ ਜਿਹੜੇ ਮਾਤਾ ਸੀ ਉਹ ਕਿੱਥੇ ਜਾ ਰਹੇ ਸੀ?
ਮਾਤਾ ਜਾ ਰਹੇ ਸੀ ਬੂਟਾ, ਸੁਭਾਨਪੁਰ ਲਾਗੇ ਬੂਟਾ ਜਾ ਰਹੇ ਸੀ ਰੱਖੜੀ ਬੰਨ੍ਹਣ ਆਪਣੇ ਭਰਾ ਨੂੰ, ਮਾਮੇ ਸਾਡੇ ਨੂੰ ਰੱਖੜੀ ਬੰਨ੍ਹਣ ਜਾ ਰਹੇ। ਉਸ ਤੋਂ ਬਾਅਦ ਉਹਨਾਂ ਨੂੰ ਗਾੜ
ਮਾਤਾ ਦਾ ਨਾਮ ਕੀ ਸੀ?
ਕ੍ਰਿਸ਼ਨ ਕੌਰ।
ਕੋਈ ਕਾਰਵਾਈ ਦੀ ਮੰਗ ਕਰਦੇ ਹੋ ਬੱਸ ਚਾਲਕ ਦੇ ਖਿਲਾਫ?
ਹਾਂਜੀ, ਕਰਦੇ ਆ, ਮੰਗ ਕਰਦੇ ਆ। ਤੇ ਜਿਹੜਾ ਡਰਾਈਵਰ
ਮੇਰੀ ਮੰਮੀ ਚੰਗੀ ਭਲੀ, ਉਹਨਾਂ ਮਾਰੀ, ਉਹਨੂੰ ਕਿਹੜਾ ਕੋਈ ਦੁੱਖ ਸੀ? ਜਾਂ ਉਹ ਬਿਮਾਰ ਸੀ, ਉਹ ਬਿਮਾਰ ਹੋਈ ਬੱਸ ਤੇ ਚੜ੍ਹਨ ਲੱਗੀ, ਠੀਕ ਠਾਕ ਘਰੋਂ ਆਈ ਸਹੀ ਸਲਾਮਤ। ਉਹਨਾਂ ਇਹ ਨਹੀਂ ਵੇਖਿਆ ਇੱਕ ਹੋਰ ਵੀ ਰਹਿੰਦਾ ਏ, ਉਹਨੂੰ ਵੀ ਚੜ੍ਹਾ ਲਈਏ, ਬਜ਼ੁਰਗ ਵੀ ਪਿੱਛੇ ਖੜਾ ਏ, ਉਹਨੂੰ ਵੀ ਚੜ੍ਹਾ ਲਈਏ। ਉਹਨਾਂ ਇਹ ਨਹੀਂ ਬੱਸ ਵਾਲਿਆਂ ਦੇਖਾ, ਉਹਨਾਂ ਦੀ ਗਲਤੀ ਏ, ਇਸ ਕਾਰਨ ਅਸੀਂ ਗਲਤੀ ਕਹਿੰਦੇ ਹਾਂ ਉਹਨਾਂ ਦੀ।
ਨਾ ਡਰਾਈਵਰ ਦਾ ਲਾਇਸੈਂਸ, ਨਾ ਕੁਛ।
ਉਹਨਾਂ ਇਹ ਨਹੀਂ, ਉਹਨਾਂ ਨੂੰ ਚਾਹੀਦਾ ਵੀ ਬਜ਼ੁਰਗ ਏ, ਅਸੀਂ ਆਪ ਫੜ ਕੇ ਉਹਨੂੰ ਚੜਵਾਈਏ। ਅਗਲੇ ਕੰਡਕਟਰ ਏਦਾਂ ਏਦਾਂ ਦੇ ਪਏ ਨੇ, ਅਗਲੇ ਫੜ ਕੇ ਜਿਹੜੇ ਬਜ਼ੁਰਗ ਜੀ ਹੁੰਦੇ ਨੇ, ਉਹ ਫੜ ਕੇ ਉਹਨੂੰ ਅਗਲੇ ਕੰਡਕਟਰ ਚਾੜ੍ਹਦੇ ਨੇ ਬੱਸ ਤੇ। ਅਗਲੇ ਆਂਹਦੇ ਕੁੜੀਆਂ ਮੁੰਡੇ ਚੜ੍ਹ ਜਾਣ, ਜਿਹੜਾ ਬਜ਼ੁਰਗ ਜੀ ਉਹਨੂੰ ਤਾਂ ਫੜ ਕੇ ਆਪ ਚੜ੍ਹਾਈਦਾ। ਅਗਲੇ ਸੇਵਾ ਦੁਨੀਆ ਕਰਦੀ ਇੰਨੀ।
ਅਸੀਂ ਮੰਗ ਕਰਦੇ ਹਾਂ ਕਾਰਵਾਈ ਦੀ ਬੱਸ ਡਰਾਈਵਰ ਖਿਲਾਫ।
ਹਾਂਜੀ, ਡਰਾਈਵਰ ਖਿਲਾਫ ਜਿਹਨੇ ਚੜਵਾਇਆ ਨਹੀਂ, ਦਵਾ ਦਾ ਬੱਸ ਚਲਾਈ, ਡਰਾਈਵਰ ਦਾ ਹੀ ਕਸੂਰ ਹੈ।
ਉਹ ਕਹਿੰਦੇ ਸਾਨੂੰ ਟੂਰ ਹੁਸ਼ਿਆਰਪੁਰ ਚਲ ਗਿਆ ਟੂਰ।
ਉਹਨੇ ਬੱਸ ਛੇਤੀ ਨਾਲ ਚਲਾ ਲਈ, ਉਹਨੇ ਦੇਖਿਆ ਨਹੀਂ ਇੱਕ ਬਜ਼ੁਰਗ ਵਿਚਾਰਾ ਚੜ੍ਹਨ ਵਾਲਾ, ਉਹ ਨੀਚੇ ਥੱਲੇ ਡਿੱਗਾ ਪਿਆ। ਹਾਂਜੀ, ਉਹਨਾਂ ਇਹ ਨਹੀਂ ਦੇਖਿਆ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਰਜੀਤ ਸਿੰਘ ਆ ਜੀ, ਮੈਂ ਪਿੰਡ ਸੇਚਾਂ ਦਾ ਵਾਸੀ ਆ ਜੀ ਤੇ ਉਹ ਮੇਰੀ ਨਾਨੀ ਜੀ ਲੱਗਦੇ ਆ ਕ੍ਰਿਸ਼ਨ ਕੌਰ, ਤੇ ਉਹਨਾਂ ਦਾ ਮੈਂ ਦੋਹਤਾ ਲੱਗਦਾ ਜੀ। ਤੇ ਉਹ ਨਾ ਆਪਣੇ ਰੱਖੜੀਆਂ ਬੰਨ੍ਹਣ ਜਾ ਰਹੇ ਸੀ ਮਾਮਿਆਂ ਦੇ, ਤੇ ਡਡਵਿੰਡੀ ਅੱਡੇ ਦੇ ਜੀ ਮਤਲਬ ਬੱਸ PRTC ਆਈ ਸੀ, ਉਹਦੇ ਚੜ੍ਹਨ ਲੱਗੇ ਸੀ ਤੇ ਆਪਣੇ ਵਾਹਵਾ ਸਾਰੀ ਸਵਾਰੀ ਸੀ ਭਰੀ ਸੀ ਤੇ ਮਾਤਾ ਉਹਦਾ ਵੈਸੇ ਬਜ਼ੁਰਗ ਸੀ ਤੇ ਜਾਣ ਲੱਗੇ ਤੇ ਉਹਨਾਂ ਦਾ ਹੱਥ ਥਿੜਕ ਗਿਆ, ਉਹ ਥੱਲੇ ਡਿੱਗ ਪਏ ਤੇ ਬੱਸ ਨਾ ਉੱਤੋਂ ਲੰਘ ਗਈ ਜੀ, ਫਿਸਲ ਗਈ, ਲੱਤ ਸਾਰੀ ਫਿਸਲ ਗਈ ਜੀ। ਤੇ ਉਹਨਾਂ ਨੂੰ ਆਪਾਂ ਕਾਰਵਾਈ ਕੀਤੀ ਤੇ ਮੈਂ ਮੌਕੇ ਤੇ ਪਹੁੰਚ ਗਿਆ ਤੇ ਰੋਕ ਲਈ ਬੱਸ ਤੇ ਡਰਾਈਵਰ ਕੰਡਕਟਰ ਨੂੰ ਮੈਂ ਪੁੱਛਿਆ ਤੁਹਾਡਾ ਲਾਇਸੈਂਸ ਕਿੱਥੇ ਆ? ਉਹ ਕਹਿੰਦੇ ਕੋਈ ਨਹੀਂ ਸਾਡੇ ਕੋਲ ਲਾਇਸੈਂਸ ਨਾ ਕੋਈ। ਉਹਨਾਂ ਦੀਆਂ ਮੈਂ ਵੈਸੇ ਫੋਟੋਆਂ ਖਿੱਚ ਲਈਆਂ, ਬੱਸ ਦੀ ਵੀ ਫੋਟੋ ਖਿੱਚ ਲਈ, ਵੀਡੀਓ ਵੀ ਬਣਾ ਲਈ ਆ। ਤੇ ਹੁਣ ਨਾ ਉੱਥੇ ਮੈਂ ਸੁਲਤਾਨਪੁਰ ਲੋਧੀ ਬੱਸ ਅੱਡੇ ਤੇ ਗਿਆ ਵਾ ਤੇ ਉਹਨਾਂ ਨੇ ਮੈਂ ਕਿਹਾ ਵਾ ਤੇ ਉਹਨਾਂ ਨੂੰ ਮੈਂ ਫੋਟੋ ਦਿਖਾ ਲਈ ਤੇ ਮੈਂ ਦਿਖਾ ਲਈ PRTC ਬੱਸ ਦਾ ਨੰਬਰ ਦੱਸਿਆ। ਉਹ ਕਹਿੰਦੇ ਸਾਨੂੰ ਇਹ ਮੁੰਡਿਆਂ ਦਾ ਨੰਬਰ ਮੈਂ ਮੰਗਿਆ, ਉਹ ਕਹਿੰਦੇ ਨੰਬਰ ਸਾਡੇ ਕੋਲ ਹੈ ਹੀ ਨਹੀਂ ਹੈਗਾ। ਤੇ ਮੈਂ ਕਿਹਾ ਫਿਰ ਇਹ ਆਪਣੇ ਆਧਾਰ ਕਾਰਡ ਵਾਲੀ PRTC ਫਿਰ ਕਰੋ ਸਰਕਾਰੀ ਚਲਾਈ ਤੁਸੀਂ, ਜਦੋਂ ਫਿਰ ਆਪਣੀ ਦੇਖਭਾਲ ਨਹੀਂ ਕਿਸੇ ਬਜ਼ੁਰਗ ਦੀ ਕਰਨੀ ਹੈਗੀ। ਮੈਂ ਕਿਹਾ ਆਪਣੇ ਪ੍ਰਾਈਵੇਟ ਬੱਸਾਂ ਚਾਲੂ ਕਰੋ। ਤੇ ਉਹ ਮੇਰਾ ਵੀਰ ਇੱਕ ਸੀ, ਇੱਕ ਹੋਰ ਸੀ, ਉਹ ਸਗੋਂ ਮੇਰੇ ਨਾਲ ਉੱਥੇ ਬਹਿਸਣ ਲੱਗ ਪਿਆ ਸੀ।
ਬੱਸ ਦਾ ਨੰਬਰ ਕੀ ਸੀ?
ਇਹ PB09 AF 3601 number ਆ, PRTC ਬੱਸ ਆ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਦੀ ਮੰਗ ਕਰਦੇ ਆ, ਜੋ ਵੀ ਸਾਡੀ ਕਾਰਵਾਈ ਉਹਨਾਂ ਨੂੰ ਬੰਦ ਕੀਤੀ ਜਾਵੇ ਜੀ। ਅਸੀਂ ਇਹੋ ਹੀ ਰਿਕਵੈਸਟ ਕਰਦੇ ਹਾਂ ਜੀ। ਧੰਨਵਾਦ।
ਮੈਂ ਡਾਕਟਰ ਹਰਪ੍ਰੀਤ ਸਿੰਘ, ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਤੋਂ। ਸਾਡੇ ਕੋਲ ਥੋੜੀ ਦੇਰ ਪਹਿਲਾਂ ਇੱਕ ਕੇਸ ਆਇਆ ਸੀਗਾ, ਡਡਵਿੰਡੀ ਬੱਸ ਸਟੈਂਡ ਤੇ ਇਹਦਾ ਐਕਸੀਡੈਂਟ ਹੋਇਆ। ਰਿਸ਼ਤੇਦਾਰਾਂ ਦੇ ਮੁਤਾਬਕ ਇਹ ਬੱਸ ਤੇ ਚੜਨ ਲੱਗੇ ਦਾ ਐਕਸੀਡੈਂਟ ਹੋਇਆ। ਇਹਦਾ ਨਾ ਪੇਸ਼ੈਂਟ ਦਾ ਨਾਮ ਕ੍ਰਿਸ਼ਨ ਕੌਰ, ਵਾਈਫ ਆਫ ਸਵਰਨ ਸਿੰਘ ਸੀਗਾ। 80 ਕੁ ਸਾਲ ਇਹਦੀ ਉਮਰ ਹੈ, ਮੋਠਾਵਾਲ ਦੀ ਰਹਿਣ ਵਾਲੀ ਹੈ। ਇਹਦੀ ਲੱਤ ਦੇ ਵਿੱਚ ਕਾਫੀ ਓਪਨ ਫ੍ਰੈਕਚਰ ਸੀਗਾ, ਕਾਫੀ ਐਕਸੈਸਿਵ ਬਲੀਡਿੰਗ ਹੋ ਚੁੱਕੀ ਸੀ। ਜਦੋਂ ਸਾਡੇ ਕੋਲ ਆਈ ਹੈ, ਅਸੀਂ ਟ੍ਰੀਟਮੈਂਟ ਦੇਣਾ ਸ਼ੁਰੂ ਕੀਤਾ ਤਾਂ ਡਿਊਰਿੰਗ ਟ੍ਰੀਟਮੈਂਟ ਹੀ ਪੇਸ਼ੈਂਟ ਐਕਸਪਾਇਰ ਹੋ ਗਿਆ।
ਹੁਣ ਕੀ ਕਾਰਵਾਈ ਹੋਈ?
ਇਹਦੀ ਜੋ ਇਨਫੋਰਮੇਸ਼ਨ ਸੀਗੀ, ਅਸੀਂ ਪੁਲਿਸ ਸਟੇਸ਼ਨ ਭੇਜ ਦਿੱਤੀ ਹੈ ਅਗਲੇਰੀ ਕਾਰਵਾਈ ਵਾਸਤੇ। ਬਾਕੀ ਜਿਸ ਤਰ੍ਹਾਂ ਵੀ ਐਪਲੀਕੇਸ਼ਨ ਆਉਂਦੀ ਹੈ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਮੈਂ ASI Bakhshish Singh, ਥਾਣਾ ਸੁਲਤਾਨਪੁਰ ਲੋਧੀ। ਸਾਨੂੰ ਪਤਾ ਲੱਗਿਆ ਕਿ ਇੱਕ ਐਕਸੀਡੈਂਟ ਜਿਹੜਾ ਵਾ ਡਡਵਿੰਡੀ ਦੇ ਲਾਗੇ ਹੋਇਆ ਬਜ਼ੁਰਗ ਔਰਤ ਦਾ, ਜਿਹਦੀ ਉਮਰ ਕਰੀਬ ਜਿਹੜੀ ਹੈਗੀ ਆ 80 ਕੁ ਸਾਲ ਆ। ਜਿਹਦਾ ਨਾਮ ਕਿਸ਼ਨ ਕੌਰ, ਪਤਨੀ ਸਵਰਨ ਸਿੰਘ, ਵਾਸੀ ਮੋਠਾਂ ਵਾਲਾ, ਜਿਹਦਾ ਬੱਸ ਤੇ ਚੜ੍ਹਨ ਲੱਗਿਆ ਹੱਥ ਤਿਲਕ ਗਿਆ ਤੇ ਜਿਹਦੀ ਮੌਤ ਹੋ ਗਈ, ਜਿਹਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਤੇ ਜਦੋਂ ਉਹਦੇ ਘਰ ਦੇ ਕੋਈ ਵੀ ਆ ਕੇ ਸਟੇਟਮੈਂਟ ਦੇਣਗੇ, ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊਗੀ।